ਬੇਹੱਦ ਹੀ ਦੁਖਦਾਈ ਖਬਰ ਅਸੀਂ Nawanshahr Doaba YouTube channel ਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿੰਡ ਮੱਲਪੁਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਹਰਮੇਸ਼ ਪੁੱਤਰ ਦੇਵਰਾਜ, ਜਿਸ ਦੀ ਉਮਰ ਕਰੀਬ 42 ਕੁ ਸਾਲ ਦੱਸੀ ਜਾ ਰਹੀ ਹੈ ਤੇ ਇਹ ਹਰਮੇਸ਼ ਮਜ਼ਦੂਰੀ ਦਾ ਕੰਮ ਕਰਦਾ ਸੀ, ਦੀ ਲਾਸ਼ ਹੰਸਰੋ ਧਰਮਕੋਟ ਰੋਡ ਭੱਠੇ ਦੇ ਕੋਲੋਂ ਮਿਲੀ। ਮੌਕੇ ਤੇ ਜੋ ਲੋਕਾਂ ਨੇ ਦੱਸਿਆ ਕਿ ਇਹ ਤਿੰਨ ਭਰਾ ਤੇ ਦੋ ਭੈਣਾਂ ਸਨ ਤੇ ਹਰਮੇਸ਼ ਦਾ ਵਿਆਹ ਫਿਲਹਾਲ ਨਹੀਂ ਸੀ ਹੋਇਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀ ਨੇ ਦੱਸਿਆ ਕਿ ਮ੍ਰਿਤਕ ਦੇ ਸਰੀਰ ਦੇ ਉੱਪਰ ਜ਼ਖਮਾਂ ਦੇ ਕਾਫੀ ਨਿਸ਼ਾਨ ਸਨ। ਮੌਕੇ ਤੇ ਥਾਣਾ ਔੜ ਦੇ ਮੈਡਮ SHO inspector Naresh Kumari ਸਮੇਤ ਟੀਮ ਪਹੁੰਚੇ, ਜਿਨ੍ਹਾਂ ਵੱਲੋਂ ਮੌਤ ਦੇ ਕਾਰਨਾਂ ਦਾ ਬਰੀਕੀ ਨਾਲ ਜਾਂਚ ਕਰਕੇ ਪਤਾ ਲਗਾਇਆ ਜਾ ਰਿਹਾ ਹੈ ਤੇ ਮਾਮਲਾ ਦਰਜ ਕਰਕੇ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹੋਇਆ ਹੁੰਦਾ, ਹਲੇ ਤਾਂ ਕੋਈ ਪਤਾ ਹੀ ਨਹੀਂ, ਕਲੀਅਰ ਵੀ ਨਹੀਂ ਹੁੰਦਾ ਕੋਈ ਕੀ ਆ ਕੀ ਨਹੀਂ, ਗੱਲ ਤਾਂ ਇਹ ਆ।
ਹੈਗਾ ਆ।
ਨਾਂ ਦੱਸ ਦਿਓ ਜੀ ਕੀ ਆ।
ਹਾਂਜੀ, ਕੀ ਆ ਜੀ?
ਹਰਮੇਸ਼, ਹਰਮੇਸ਼।
ਰਮੇਸ਼। ਇਹਦੇ ਡੈਡੀ ਦਾ ਕੀ ਨਾਂ ਆ?
ਦੇਵ।
ਦੇਵ। ਉਮਰ ਕਿੰਨੀ ਕੁ ਹੋਏਗੀ ਅੰਦਾਜ਼ਾ ਮੁੰਡੇ ਦੀ?
ਉਮਰ
40 42 ਦੱਸਦੇ ਆ।
ਬਸ ਇੰਨੀ ਕੁ ਦਾ।
ਇੰਨੀ ਕੁ ਹੈਗੀ ਆ। ਕੰਮ ਕੀ ਕਰਦਾ ਸੀ ਮੁੰਡਾ ਇਹ?
ਕੰਮ ਲੇਬਰ ਦਾ ਹੀ ਹੈ।
ਲੇਬਰ ਦਾ ਕਰਦਾ ਸੀ।
ਦਿਹਾੜੀ ਦੇ ਪਾਈ।
ਇਹ ਗੱਲ ਕਿਸ ਦਿਨ ਦੀ ਆ, ਕੁਝ ਪਤਾ ਕਿ ਕੱਲ ਦੀ ਕਿ ਪਰਸੋਂ ਦੀ ਆ?
ਪਰਸੋਂ।
ਕੱਲ ਦੀ ਆ, ਉਹਦਾ ਤਾਂ ਕੱਲ ਰਾਤ ਦੀ ਆ ਇਹ।
ਅੱਛਾ, ਤੇ ਇਹ ਰਾਤ ਨੂੰ ਘਰੋਂ ਗਏ ਸੀਗੇ, ਕੁਝ ਜੋ ਪਤਾ ਲੱਗਾ ਹੋਵੇ?
ਪਤਾ ਨਹੀਂ, ਹੁਣ ਇਹਨਾਂ ਨੂੰ ਪਤਾ ਹੋਣਾ, ਬਾਕੀ ਘਰਦਿਆਂ ਨੂੰ। ਕੱਲ ਸਾਨੂੰ ਤਾਂ ਉੱਥੇ ਪੁਲਿਸ ਵਾਲਾ ਕਹਿੰਦਾ ਸੀ ਵੀ 1 ਵਜੇ ਇੱਥੋਂ ਲਾਸ਼ ਚੱਕ ਕੇ ਲਗਾਏ।
ਅੱਛਾ, ਇਹ ਕਿੱਥੇ, ਕਿਹੜੀ ਜਗ੍ਹਾ ਤੇ ਸੀਗੀ?
ਆਹ ਭੱਠੇ ਕੋਲ।
ਭੱਠੇ ਦੇ ਕੋਲ ਸੀ। ਠੀਕ।
ਮੌਕਾ ਖੜਾ ਸੀ ਮੇਰੇ ਤੋਂ ਪਹਿਲਾਂ।
ਨਾਮ ਕੀ ਤੁਹਾਡਾ?
ਨਾਮ ਤਾਂ ਮੇਰਾ ਇੰਦਰਜੀਤ ਸਿੰਘ ਆ।
ਇੰਦਰਜੀਤ ਜੀ, ਕੀ ਗੱਲਬਾਤ ਹੋਈ ਉਹ ਆ, ਕੋਈ ਪਤਾ ਲੱਗਾ ਕੁਛ?
ਇਹ ਤਾਂ ਰਾਤ ਨੂੰ ਜਦੋਂ ਮੈਂ ਆਇਆ ਨਾ ਕੋਈ 11, 11:30 ਵਜੇ, ਉਦੋਂ ਮੁਲਾਜ਼ਮ ਖੜੇ ਸੀਗੇ ਹਾਈਵੇ ਤੇ।
ਅੱਛਾ। ਅੱਛਾ।
ਤੇ ਮੈਂ ਟਰਾਲਾ ਲੈ ਕੇ ਰਾਹੋਂ ਵੱਲੋਂ ਆਇਆ ਸੀ।
ਤੁਸੀਂ ਟਰਾਲਾ ਚਲਾਉਂਦੇ ਆ?
ਟਰਾਲਾ ਚਲਾਉਂਦਾ।
ਅੱਛਾ।
ਤਾਂ ਉਦੋਂ ਮੁਲਾਜ਼ਮਾਂ ਨੇ ਮੈਨੂੰ ਰੋਕਿਆ ਤੇ ਪਛਾਣ ਕਰਨੀ ਚਾਹੀ ਤੇ ਪਛਾਣ 'ਚ ਮੇਰੇ ਨਹੀਂ ਆਇਆ ਸੀ।
ਉਹ ਨਹੀਂ ਕਿਹਾ ਵੀ ਕੌਣ ਆ ਬੰਦਾ? ਨਹੀਂ ਪਛਾਣ ਚ ਆਇਆ।
ਕਿਉਂਕਿ ਉਹਦੇ ਮੂੰਹ ਤੇ ਖੂਨ ਬਹੁਤ ਲੱਗਿਆ ਸੀ।
ਅੱਛਾ।
ਖੂਨ ਜੰਮਿਆ ਜਿਹਾ ਸੀਗਾ ਤੇ ਉਹਦੇ ਨਾਲ ਪਛਾਣ ਨਹੀਂ ਆਈ।
ਹਾਂ, ਮਤਲਬ ਹਨੇਰਾ ਵੀ ਸੀ ਤੇ ਪਛਾਣ
ਹਨੇਰਾ ਵੀ ਸੀਗਾ। ਵੈਸੇ ਤਾਂ ਲਾਈਟ ਮਾਰ ਕੇ ਚੈੱਕ ਕਰਨੇ ਦੀ ਕੋਸ਼ਿਸ਼ ਕੀਤੀ, ਪਰ ਮੇਰੀ ਪਛਾਣ 'ਚ ਨਹੀਂ ਆਇਆ।
ਜਿਹੜਾ ਉਹ ਮ੍ਰਿਤਕ ਸੀ, ਪਿਆ ਕਿੱਥੇ ਕੁ ਸੀਗਾ?
ਇਹ ਜਮਾਂ ਹੀ ਚੌਂਕ ਦੇ ਗੱਭੇ ਉੱਥੇ ਹੀ ਪਿਆ ਸੀ, ਸਾਹਮਣੇ ਪਰਲੀ ਸਾਈਡ ਤੇ।
ਉਹ ਪਰਲੀ ਸਾਈਡ ਤੇ।
ਹਾਂਜੀ।
ਭੱਠੇ ਦੇ ਕੋਲ ਮਤਲਬ?
ਭੱਠੇ ਦੇ ਕੋਲ।
ਭੱਠੇ ਦੇ ਕੋਲ ਪਿਆ ਸੀਗਾ।
ਜਦੋਂ ਰਾਹੋਂ ਵੱਲ ਧਿਆਨ ਆ, ਉਸ ਸਾਈਡ ਤੇ ਸੀ।
ਉਸ ਸਾਈਡ ਤੇ ਸੀਗਾ।
ਹਾਂ।
ਹਨਾ?
ਇੱਧਰ ਨੂੰ ਸਿਰ ਸੀਗਾ ਫਲੋਰ ਵੱਲ ਨੂੰ ਤੇ ਰਾਹੋਂ ਵਾਲੀ ਸਾਈਡ
ਕੋਈ ਉਹਦੇ ਕੋਈ ਜ਼ਖਮ ਜ਼ੁਖਮ ਸੀ ਜਾਂ ਕੀ ਸੀਗਾ ਉਹਦੇ?
ਜ਼ਖਮ ਸੀਗੇ ਉਹਦੇ, ਇੱਥੇ ਕਮਰ ਤੇ ਜ਼ਖਮ ਸੀਗਾ।
ਅੱਛਾ।
ਤੇ ਮੂੰਹ ਦੀ ਹਾਲਤ ਇਦਾਂ ਸੁੱਜਿਆ ਜਿਹਾ ਸੀਗਾ।
ਦੇਖਣ ਯੋਗ ਨਹੀਂ ਸੀ ਮਤਲਬ।
ਮੂੰਹ ਸੁੱਜਿਆ ਜਿਹਾ ਸੀ, ਤਾਂ ਪਛਾਣ ਜਿਹੀ ਚ ਨਹੀਂ ਆਉਂਦਾ ਸੀ।
ਪਛਾਣ ਜਿਹੀ ਚ ਨਹੀਂ ਆਉਂਦਾ। ਇਹ ਬੀਤੀ ਰਾਤ ਦੀ ਗੱਲ ਹੈ ਜਿਹੜੀ ਆ ਰਾਤ ਗਈ ਆ, ਜਾਂ ਉਸ ਤੋਂ ਪਹਿਲਾਂ ਦੀ ਆ, 2 ਦਿਨ ਹੋ ਗਏ?
ਨਹੀਂ, ਦਵਿੰਦਰ, ਪਰਸੋਂ ਦੀ ਗੱਲ ਹੈ, ਪਰਸੋਂ ਦੀ ਗੱਲ ਹੈ।
ਅੱਛਾ, ਇਹ ਪਰਸੋਂ ਦੀ ਗੱਲ ਹੈ।
ਹਾਂ।
ਹੈਗੀ ਆ। ਤੇ ਮੁੰਡਾ
ਪਰਸੋਂ ਰਾਤ ਕੋਈ 11, 11:30 ਵਜੇ ਦਾ ਟਾਈਮ।
11:30 ਵਜੇ ਦੀ ਗੱਲ ਹੈਗੀ ਆ।
ਹਾਂਜੀ।
ਮਤਲਬ ਹੈ ਕਿ ਉਹਨੇ ਪਿੰਡ ਤੋਂ ਬਾਹਰ ਲਿਆ ਕੇ ਜੇ ਸ਼ੱਕ ਜ਼ਾਹਿਰ ਕੀਤਾ ਜਾ ਸਕਦਾ ਵੀ ਜੇ ਕਿਸੇ ਨੇ ਕੋਈ ਕਾਂਡ ਕੀਤਾ ਵੀ ਆ ਤਾਂ ਘਰੋਂ।
ਦੋ ਮੁਲਾਜ਼ਮ ਖੜੇ ਸੀਗੇ ਇੱਥੇ।
ਹਾਂ।
ਤੇ ਨਾਲ ਗੱਡੀ ਖੜੀ ਸੀ, ਉਹਨਾਂ ਨੇ ਰੋਕਿਆ।
ਮਤਲਬ ਪੁਲਿਸ ਅਜੇ ਕਾਰਵਾਈ ਕਰ ਰਹੀ ਹੈਗੀ ਆ ਵੀ ਇਹ ਮਤਲਬ ਕਿੱਦਾਂ ਹੋਈ ਆ ਘਟਨਾ ਹੋਈ।
ਬਿਲਕੁਲ।
8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ 98763 79499, 98763 79499।